ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ। ਹਾਰਨ ਮਾਰਨ ਤੋਂ ਰੋਕਿਆ ਤਾਂ ਕਰ ਦਿੱਤਾ ਹਮਲਾ। ਪਤੀ ਪਤਨੀ ਸਮੇਤ ਦਰਜਨ ਤੋਂ ਵੱਧ ਲੋਕਾਂ ਨੂੰ ਕੀਤਾ ਗਿਆ ਨਾਮਜ਼ਦ, ਪੰਜ ਔਰਤਾਂ ਨੂੰ ਕੀਤਾ ਗਿਆ ਗ੍ਰਿਫਤਾਰ, ਕੀਤੀ ਜਾ ਰਹੀ ਅਗਲੀ ਕਾਨੂੰਨੀ ਕਾਰਵਾਈ। ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਬੇਅੰਤ ਸਿੰਘ ਨਗਰ ਦੇ ਵਿੱਚ ਇੱਕ ਔਰਤ ਸਕੂਟਰੀ ਤੇ ਜਾ ਰਹੀ ਸੀ ਤਾਂ ਉਸ ਦੇ ਵੱਲੋਂ ਹਾਰਨ ਮਾਰਨ ਨੂੰ ਲੈ ਕੇ ਇੱਕ ਵਿਅਕਤੀ ਦੇ ਨਾਲ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਉਸ ਦੇ ਵੱਲੋਂ ਕੁਝ ਹੋਰ ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਬੁਲਾ ਕੇ ਰੋਕਣ ਵਾਲੇ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਤਿੰਨ ਨੌਜਵਾਨ ਜ਼ਖਮੀ ਹੋ ਗਏ ਜੋ ਕਿ ਜੇਰੇ ਇਲਾਜ ਹਨ ਅਤੇ ਪੁਲਿਸ ਦੇ ਵੱਲੋਂ ਜ਼ਖਮੀਆਂ ਦੇ ਬਿਆਨਾਂ ਤੇ ਕਾਰਵਾਈ ਕਰਦੇ ਹੋਏ ਪਤੀ ਪਤਨੀ ਦੇ ਸਮੇਤ ਦਰਜਨ ਤੋਂ ਵੱਧ ਲੋਕਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਪੰਜ ਔਰਤਾਂ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਜਾਂਚ ਅਧਿਕਾਰੀ ਦੀ ਹੀ ਜ਼ੁਬਾਨੀ।
ਸਾਨੂੰ ਜੀ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਨੌਰੋ ਸਪਾਈਨ ਹਸਪਤਾਲ ਬਠਿੰਡਾ ਤੋਂ ਕਿ ਸਾਹਿਲ ਕੁਮਾਰ, ਸੁਮਿਤ ਕੁਮਾਰ ਅਤੇ ਤੁਸ਼ਾਰ, ਇਹ ਤਿੰਨ ਜਣੇ ਜ਼ਖਮੀ ਹੋਣ ਕਰਕੇ ਦਾਖਲ ਹਸਪਤਾਲ ਹੋਏ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਹ ਮੌਕਾ ਤੋਂ ਪੁਲਿਸ ਪਾਰਟੀ ਸਮੇਤ ਹਸਪਤਾਲ ਪੁੱਜੇ।
ਹੂੰ।
ਹਸਪਤਾਲ ਪੁੱਜ ਕੇ ਸੁਮਿਤ ਕੁਮਾਰ ਦਾ ਬਿਆਨ ਲਿਖਿਆ। ਸੁਮਿਤ ਕੁਮਾਰ ਦਾ ਬਿਆਨ ਲਿਖ ਕੇ F I R number ਇੱਕ ਸੌ ਪੰਜਾਹ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਆਈ ਪੀ ਸੀ ਥਾਣਾ ਸਿਵਲ ਲਾਈਨ ਵਿਖੇ ਦਰਜ ਕੀਤੀ, ਜਿਸ ਦੇ ਵਿੱਚ ਨੌ ਦੋਸ਼ੀ ਬਾਈ ਨੇਮ ਅਤੇ ਸੱਤ ਅੱਠ ਅਣਪਛਾਤੇ ਵਿਅਕਤੀ ਹੈ, ਜਿਨ੍ਹਾਂ ਨੇ ਇਹਨਾਂ ਦੀ ਕੁੱਟਮਾਰ ਕਰਕੇ ਸੱਟਾਂ ਮਾਰੀਆਂ, ਜਿਹਦੇ ਵਿੱਚੋਂ ਅਸੀਂ ਪੰਜ ਲੇਡੀਜ਼ ਦੀ ਅਰੈਸਟ ਪਾ ਲਈ ਅਤੇ ਬਾਕੀਆਂ ਦੀ ਗ੍ਰਿਫਤਾਰੀ ਕਰ ਜਾਰੀ ਹੈ ਜਾਰੀ ਹੈ।
ਇਹ ਆਪਸ ਦੇ ਵਿੱਚ ਵੀ ਕੋਈ ਇਹਨਾਂ ਦਾ ਕਨੈਕਸ਼ਨ ਹੈ ਜੀ, ਜਿਹੜਾ ਲੜਾਈ ਝਗੜਾ ਹੋਇਆ ਦੋਨਾਂ ਦਾ?
ਅਤੇ ਆਪਸ ਦੇ ਵਿੱਚ ਤਾਂ ਜੀ ਇਹ ਨੇੜੇ ਰਹਿੰਦੇ ਆ, ਇਹਨਾਂ ਦੇ ਘਰ ਨੇੜੇ ਨੇੜੇ ਆ, ਪੱਚੀ ਗਜ ਦੇ ਵਿੱਚ ਰਹਿੰਦੇ ਆ।
ਹੂੰ।
ਜੋ ਸਰੋਜ ਸੀਗੀ, ਸਰੋਜ ਲੇਡੀ ਹੈ ਕੋਈ, ਉਹ ਸਕੂਟਰੀ 'ਤੇ ਜਾ ਰਹੀ ਸੀ। ਇਹ ਤਿੰਨੇ ਜਣੇ ਜਿਹੜੇ ਜ਼ਖਮੀ ਹੈ, ਇਹ ਗਲੀ ਦੇ ਵਿੱਚ ਜਾ ਰਹੇ ਸੀ।
ਹੂੰ। ਹੂੰ।
ਜੋ ਸਰੋਜ ਨੇ ਸਕੂਟਰੀ ਦਾ ਹਾਰਨ ਮਾਰਿਆ ਪਿੱਛੇ ਤੋਂ, ਉਹ ਕਿਤੇ ਪਾਸੇ ਨਹੀਂ ਪਤਾ ਲੱਗਿਆ, ਪਾਸੇ ਨਹੀਂ ਹੋਏ ਤਾਂ ਸਰੋਜ ਨੇ ਜਾਂਦੀ ਨੇ ਇਹਨਾਂ ਨੂੰ ਗਾਲ ਕੱਢੀ। ਗਾਲ ਕੱਢਣ 'ਤੇ ਜਦੋਂ ਇਹਨਾਂ ਦੀ ਆਪਸੀ ਤਕਰਾਰ ਹੋਈ ਤਾਂ ਸਰੋਜ ਨੇ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ, ਨੇੜੇ ਸੀ ਘਰ, ਬੁਲਾ ਕੇ ਅਤੇ ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਭੂ ਪ੍ਰਭੂ ਸੀ, ਉਹਦੇ ਕੋਲੇ ਬੈਟ ਸੀ, ਉਹ ਬੈਟ ਦੇ ਨਾਲ ਇਹਨੇ ਸਾਹਿਲ ਦੇ ਅਤੇ ਸੁਮਿਤ ਕੁਮਾਰ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ, ਜਿਹਦੇ ਵਿੱਚ ਸਾਹਿਲ ਹੈ ਉਹ ਹਜੇ ਬੇਹੋਸ਼ੀ ਦੀ ਹਾਲਤ ਵਿੱਚ ਹੈ।
ਫਿਲਹਾਲ ਕਿੰਨੇ ਲੋਕ ਅਰੈਸਟ ਕਰ ਲਏ ਗਏ?
ਅਸੀਂ ਪੰਜ ਅਰੈਸਟ ਕਰ ਲਏ, ਲੇਡੀ ਪੰਜ ਅਰੈਸਟ ਹੋਈਆਂ ਨੇ, ਬਾਕੀ ਜਿਹੜੇ ਮੁਲਜ਼ਮ ਬੰਦੇ ਆ ਉਹ ਭੱਜੇ ਹੋਏ ਆ।
ਹੂੰ। ਹੂੰ। ਜੀ।
ਰੇਡ ਰੇਡ ਕਰੀ ਜਾਂਦੇ ਆ, ਜਲਦੀ ਅਸੀਂ ਫੜ ਕੇ ਗ੍ਰਿਫਤਾਰੀ ਪਾ ਦੇਣੇ।
ਕੋਈ ਪਿਛਲਾ ਬੈਕਗਰਾਉਂਡ ਸਾਹਮਣੇ ਆਇਆ ਹੋਵੇ ਇਹਨਾਂ ਦਾ ਕ੍ਰਿਮੀਨਲ ਕਿਸੇ ਤਰ੍ਹਾਂ ਦਾ?
ਪਿਛਲਾ ਕ੍ਰਿਮੀਨਲ ਦਾ ਜੀ ਜੋ ਸਰੋਜ ਹੈ, ਸਰੋਜ 'ਤੇ ਪਰਚਾ ਦਰਜ ਹੈ ਪਹਿਲਾਂ, ਐਨ ਡੀ ਦੇ ਪਰਚੇ ਦਰਜ ਨੇ।
ਅੱਛਾ।
ਜੋ ਸਰੋਜ ਦੇ ਘਰ ਵਾਲਾ ਰਮੇਸ਼ ਸਾਹਨੀ ਹੈ, ਉਹਦੇ 'ਤੇ ਵੀ ਪਹਿਲਾਂ ਕ੍ਰਿਮੀਨਲ ਹੀ ਆ ਰਿਕਾਰਡ ਉਹਦਾ, ਐਨ ਡੀ ਦੇ ਪਰਚੇ ਜਾਂ ਕੁੱਟਮਾਰ ਦੇ ਪਰਚੇ ਵੀ ਦਰਜ ਹੈਗੇ ਨੇ ਪਹਿਲਾਂ।
ਹੂੰ।
ਨਸ਼ਾ ਤਸਕਰ ਆਪਾਂ ਕਹਿ ਸਕਦੇ ਹਾਂ, ਐਨ ਡੀ ਪੀ ਐਸ ਦੇ ਪਰਚੇ ਤੁਸੀਂ ਕਹਿ ਰਹੇ ਹੋ।
ਐਨ ਡੀ ਪੀ ਐਸ ਜੋ ਪਹਿਲਾਂ ਬਰਾਮਦ ਹੋਇਆ ਜੀ, ਉਹਦੇ ਤੋਂ ਆਲਰੇਡੀ ਪਹਿਲਾਂ ਪਰਚੇ ਦਿੱਤੇ ਹੋਏ ਨੇ।
ਹੂੰ ਫਿਲਹਾਲ ਗ੍ਰਿਫਤਾਰੀ ਹੋਈ ਹੈ ਸਰੋਜ?
ਨਹੀਂ, ਸਰੋਜ ਦੀ ਤਾਂ ਗ੍ਰਿਫਤਾਰੀ ਹੈਗੀ ਜੀ। ਸਰੋਜ, ਪੂਨਮ, ਮਾਇਆ, ਲక్ష్ਮੀ, ਸੀਮਾ, ਇਹ ਸਾਡੇ ਕੋਲੇ ਪੰਜ ਲੇਡੀਜ਼ ਨੇ ਜੋ ਅਰੈਸਟ ਪਈ ਵੀ ਇਹਨਾਂ ਦੀ।
ਹਾਂ ਹਾਂ ਜੀ। ਰਿਮਾਂਡ ਵਗੈਰਾ ਵੀ ਕੋਈ ਲਿਆ ਜਾ ਰਿਹਾ?
ਰਿਮਾਂਡ ਕੋਸ਼ਿਸ਼ ਕਰਾਂਗੇ ਜੀ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਦੀ।